ਪਰਮਾਤਮਾ ਵੱਲੋਂ ਲਾ ਲਓ ਮੇਰੇ ਦਿਮਾਗ 'ਚ ਗੱਲ ਆਈ ਵੀ ਆਪਾਂ ਡਾਕਟਰ ਬੇਕੇ ਐਸ ਨਾਲ ਗੱਲ ਕਰਕੇ ਨਾ ਬਈ ਦੇਖਦੇ ਆ ਬਈ ਬੰਨ ਦੀ ਵੀ ਸ਼ਾਇਦ ਉਹ ਦਵਾਈ ਹੋਵੇ ਉਹਨਾਂ ਕੋਲ ਕੋਈ, ਕਿਉਂ ਆਪਾਂ ਨੂੰ ਪਹਿਲਾਂ ਪਤਾ ਨਹੀਂ ਸੀ ਵੀ ਹੋਰ ਵੀ ਦਵਾਈ ਵਰਤ ਬਣਾਉਂਦੇ ਹੋਣਗੇ। ਤਾਂ ਉਹਨਾਂ ਨਾਲ ਗੱਲ ਕਰੀ, ਉਹਨਾਂ ਨੇ ਦੱਸਿਆ ਵੀ ਗਿਆਰਾਂ ਨੰਬਰ ਦਵਾਈ ਆਉਂਦੀ ਹੈ ਲਖਵਿੰਦਰ ਬੰਨ ਤੋਂ, ਵੀ ਇਹ ਇਹਦੇ ਵਾਸਤੇ ਗਿਆਰਾਂ ਨੰਬਰ ਦਵਾਈ ਹੱਲ ਕਰਦੀ ਆ। ਤਾਂ ਉਹ ਮੈਂ ਫਿਰ ਦੁਬਾਰੇ ਮਨਦੀਪ ਸਰ ਦੀ ਗੱਲ ਕਰੂੰਗਾ। ਤਾਂ ਮੈਂ ਡਾਕਟਰ ਸਾਹਿਬ ਨੇ ਇਹਨਾਂ ਦਾ ਨੰਬਰ ਮੈਨੂੰ ਪਹਿਲਾਂ ਹੀ ਦੇ ਚੁੱਕੇ ਸੀ, ਖੰਨੇ ਦੁਕਾਨ ਇਹਨਾਂ ਦੀ ਮੈਡੀਕਲ ਦੀ। ਮੈਂ ਇਹਨਾਂ ਨਾਲ ਗੱਲ ਕੀਤੀ ਬਈ ਮਨਦੀਪ ਸਰ, ਮੇਰੀ ਝੋਟੀ ਨੂੰ ਇੱਦਾਂ ਇੱਦਾਂ ਬੰਨ ਪੈ ਗਿਆ ਹੈ, ਤਾਂ ਕੀ ਹੱਲ ਆ? ਉਹ ਕਹਿੰਦੇ ਗਿਆਰਾਂ ਨੰਬਰ ਦਵਾਈ ਤੁਸੀਂ ਲੈ ਕੇ ਜਾਓ ਇੱਥੋਂ। ਗਿਆਰਾਂ ਨੰਬਰ ਦਵਾਈ ਇਹਨੇ ਲੈ ਕੇ ਆਇਆ। ਉਹਦੀ ਦਵਾਈ ਦੀ ਡੋਜ਼ ਹੈਗੀ ਹੈ ਜੀ, ਉਹ ਪੰਜ ਘੰਟੇ ਘੰਟੇ ਬਾਅਦ ਦੇਣੀ ਹੈ ਜੀ, ਪੰਜ ਡੋਜ਼ਾਂ ਹੁੰਦੀਆਂ ਨੇ, ਘੰਟੇ ਘੰਟੇ ਬਾਅਦ ਤੁਸੀਂ ਦੇਣੀ ਹੈ ਪ੍ਰੋਪਰ। ਤਾਂ ਮੈਂ ਰਾਤ ਨੂੰ ਸਾਰੀ ਰਾਤ ਜਾਗ ਕੇ ਉਹ ਦਵਾਈ ਦਿੱਤੀ ਹੈ ਜੀ। ਮੇਰੀ ਡੋਜ਼ ਉਹ ਤੜਕੇ ਦੋ ਕੁ ਵਜੇ ਪੂਰੀ ਹੋਈ ਹੈ, ਜਾਂ ਕਿ ਦੋ ਵਜੇ ਤੱਕ ਡੋਜ਼ ਪੂਰੀ ਹੋਣ ਤੋਂ ਬਾਅਦ ਮੰਨ ਲਓ ਛੇ ਕੁ ਵਜੇ, ਸਾਢੇ ਕੁ ਪੰਜ, ਛੇ ਕੁ ਵਜੇ ਦੇ ਕਰੀਬ ਮੇਰੀ ਝੋਟੀਆਂ ਪ੍ਰੋਪਰ ਗੋਹਾ ਕਰਕੇ ਜਗਾਲੀ ਕਰਨ ਲੱਗ ਗਈ ਸੀ।
ਕਿਆ।